ਐਸੀ ਸਜ਼ਾ ਰਹਿ ਨਹੀਂ ਗਈ, ਕਿਉਂਕਿ ਸਿੱਖਾਂ ਨੂੰ ਸਜ਼ਾਵਾਂ ਬਹੁਤ ਦਿੱਤੀਆਂ, ਫਤਵੇ ਬੜੇ ਜਾਰੀ ਕੀਤੇ। ਹੁਣ ਕੋਈ ਐਸੀ ਸਜ਼ਾ ਨਹੀਂ ਰਹਿ ਗਈ, ਮੈਨੂੰ ਇਹ ਨਹੀਂ ਸਮਝ ਆਉਂਦੀ ਤੈਨੂੰ ਸਜ਼ਾ ਕਿਹੜੀ ਦੇਵਾਂ, ਕਿਹੜਾ ਫਤਵਾ ਤੈਨੂੰ ਜਾਰੀ ਕੀਤਾ ਜਾਏ। ਜ਼ਕਰੀਆ ਖਾਨ ਨੇ ਹੰਕਾਰ ਵਿੱਚ ਆਖਿਆ, ਯਾਰ ਬੰਦ ਕਰ ਦੇ। ਜ਼ਕਰੀਆ ਖਾਨ ਆਖਦਾ ਹੈ, ਮੈਂ ਚਾਹੁੰਦਾ ਕਿ ਆਪਣੀ ਜੁੱਤੀ ਖੋਲ੍ਹ ਕੇ ਤੇਰੇ ਸਿਰ ਵਿੱਚ ਮਾਰ ਮਾਰ ਕੇ, ਜੁੱਤੀਆਂ ਮਾਰ ਮਾਰ ਕੇ ਤੈਨੂੰ ਮੌਤ ਦੀ ਘਾਟ ਉਤਾਰ ਦਿਆਂ। ਭਾਈ ਤਾਰੂ ਸਿੰਘ ਨੇ ਆਖਿਆ, ਇਹ ਤਾਂ ਵਾਹਿਗੁਰੂ ਜਾਣਦਾ, ਅਕਾਲ ਪੁਰਖ ਜਾਣਦਾ, ਜੁੱਤੀਆਂ ਦੇ ਨਾਲ ਮੌਤ ਕਿਹਦੀ ਹੋਣੀ ਹੈ। ਮੈਂ ਧਰਮ ਵਿੱਚ ਅਡੋਲ ਹਾਂ ਤੇ ਪਰਪੱਕ ਹਾਂ, ਤੂੰ ਜਿੰਨੇ ਮਰਜ਼ੀ ਤਸੀਹੇ ਦੇ ਲੈ। ਵਿਦਵਾਨ ਲਿਖਦੇ ਨੇ, ਇਤਿਹਾਸ ਕਈ ਵਾਰ ਸਾਨੂੰ ਸੁਣਨ ਪੜ੍ਹਨ ਵਿੱਚ ਮਿਲਦਾ ਹੈ, ਰਿਕਾਰਡ ਹੋਏ ਗੀਤਾਂ ਵਿੱਚੋਂ ਵੀ ਕਈ ਵਾਰ ਤੁਸੀਂ ਸੁਣਦੇ ਆਏ ਹੋ ਕਿ ਭਾਈ ਤਾਰੂ ਸਿੰਘ ਦੇ ਜਿਹੜੇ ਕੇਸ ਕੱਟਣ ਦਾ ਫਤਵਾ ਜਾਰੀ ਕੀਤਾ ਹੈ, ਕੇਸ ਲੋਹੇ ਦੀਆਂ ਤਾਰਾਂ ਬਣ ਗਏ। ਪਰ ਜੇ ਇਤਿਹਾਸ ਦੇ ਨੁਕਤੇ ਪੜ੍ਹੀਏ ਗੌਰ ਦੇ ਨਾਲ, ਇਤਿਹਾਸ ਕਦੇ ਮੁਕੰਮਲ ਨਹੀਂ ਹੁੰਦਾ, ਇਹਦਾ ਮੂੰਹ ਖੁੱਲ੍ਹਾ ਹੁੰਦਾ ਹੈ। ਬਰੀਕੀ ਵਿੱਚ ਇਤਿਹਾਸ ਦੇ ਨੁਕਤੇ ਪੜ੍ਹੋ ਤਾਂ ਇਹ ਗੱਲਾਂ ਬੜੀ ਦੂਰ ਰਹਿ ਜਾਂਦੀਆਂ ਨੇ, ਕਿਉਂਕਿ ਕੁਰਾਨ ਸ਼ਰੀਫ ਦੇ ਅੰਦਰ ਇੱਕ ਆਇਤ ਹੈ, ਸੂਰਤ ਅਲ ਬਕਰਾ ਹੈ। ਇਸ ਆਇਤ ਵਿੱਚ ਕੇਸਾਂ ਦੀ ਮਹੱਤਤਾ ਦਰਸਾਈ ਗਈ ਹੈ। ਕੇਸਾਂ ਦੀ ਮਹੱਤਤਾ ਕੀ ਹੈ? ਅੱਜ ਤੱਕ ਜਿੰਨੇ ਵੀ ਪਹਿਲਾਂ ਫਤਵੇ ਜਾਰੀ ਹੋਏ ਨੇ, ਚਾਹੇ ਸਾਹਿਬਜ਼ਾਦਿਆਂ ਨੂੰ ਹੋਇਆ, ਉਹਨਾਂ ਫਤਵਿਆਂ ਵਿੱਚ ਕਿਤੇ ਵੀ ਕੇਸ ਕੱਟਣ ਦੇ ਫਤਵੇ ਜਾਰੀ ਨਹੀਂ ਹੈ, ਕਿਉਂਕਿ ਇਸ ਆਇਤ ਦੇ ਵਿੱਚ ਕੇਸਾਂ ਦੀ ਮਹੱਤਤਾ ਦਰਸਾਈ ਗਈ ਹੈ। ਔਰ ਯਕੀਨਨ ਕਿਹਾ ਜਾ ਸਕਦਾ ਹੈ ਕਿ ਜੇ ਫਤਵਾ ਜਾਰੀ ਕੀਤਾ ਤੇ ਖੋਪਰ ਲਾਹਣ ਦਾ ਕੀਤਾ ਗਿਆ, ਕੇਸ ਕੱਟਣ ਦਾ ਨਹੀਂ।